ਤੁਹਾਡੇ ਬੰਦੇ ਕਹਿ ਰਹੇ ਚਾਰ ਬੰਦੇ।
ਦੂਜਿਆਂ ਦੀਆਂ ਗੱਡੀਆਂ
ਇੱਕ ਕੈਂਡੀਡੇਟ ਦੇ ਨਾਲ ਚਾਰ ਬੰਦੇ ਅਲਾਊਡ ਆ, ਤਿੰਨ ਗੱਡੀ ਅੰਦਰ ਜਾ ਸਕਦੀ, ਉਹ ਚ ਭਾਵੇਂ ਇੱਕ ਗੱਡੀ 'ਚ 10 ਬੰਦੇ ਬਹਿ ਜਾਣ।
ਪੂਰੇ ਐਮਐਲਏ ਦੇ ਲੀਡਰ ਸਾਰੇ ਅੰਦਰ ਲਗਾਏ ਆ।
8 ਐਮਐਲਏ ਗਏ ਆ,
ਐਮਐਲਏ ਵੀ 7-8 ਗਏ ਅੰਦਰ।
ਉਹ ਬੰਦੇ ਅਸੀਂ ਗਧੇ ਆ ਜੀ, ਉਹ ਕੈਂਡੀਡੇਟ, ਅਸੀਂ ਕੈਂਡੀਡੇਟ ਹੈ ਨਹੀਂ।
ਪਹਿਲਾਂ ਮੇਰੀ ਗੱਲ ਸੁਣੋ, ਸ਼ੇਰ ਸਿੰਘ ਘੁਬਾਇਆ, ਉਹ ਗੱਡੀਆਂ ਤੇ ਆਏ।
ਅੱਛਾ ਜੀ।
ਤਿੰਨ ਗੱਡੀਆਂ ਉਹਨਾਂ ਨੇ ਸਵੇਰੇ ਭਰ ਕੇ ਗਏ ਸਾਰੇ ਕੈਂਡੀਡੇਟ ਗੱਡੀਆਂ ਤੇ ਗਏ।
ਜੀ। ਪਰ ਸਾਨੂੰ ਤਾਂ ਗੱਡੀ
ਜੇ ਬੰਦੇ ਕੋਲ ਗੱਡੀ ਇੱਕ ਆ ਤਾਂ ਗੱਡੀਆਂ ਨਹੀਂ ਤਾਂ ਪੈਦਲ ਜਾ ਸਕਦਾ।
ਤੁਸੀਂ ਗੱਡੀ ਤੇ ਜਾ
ਹੈ ਹੀ ਨਹੀਂ ਸਾਡੇ ਕੋਲ, ਮੋਟਰਸਾਈਕਲਾਂ ਤੇ ਆਏ।
ਫਿਰ ਇੱਕ ਦੇ ਨਾਲ ਚਾਰ ਬੰਦੇ, ਪੈਦਲ ਚਾਰ।
ਤਸਵੀਰਾਂ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਨਾਮਜ਼ਦਗੀ ਦਾਖਲ ਕਰਵਾਉਣ ਆਏ ਆਜ਼ਾਦ ਉਮੀਦਵਾਰ ਦੀ ਡੀਸੀ ਦੇ ਨਾਲ ਬਹਿਸ ਹੋ ਜਾਂਦੀ ਹੈ। ਜੀ ਹਾਂ, ਅਧਿਕਾਰੀਆਂ ਦੇ ਨਾਲ ਬਹਿਸ ਹੋ ਜਾਂਦੀ ਹੈ। ਮਾਮਲਾ ਕੀ ਹੈ, ਤੁਹਾਨੂੰ ਦੱਸਦੇ ਹਾਂ। ਦਰਅਸਲ ਫਿਰੋਜ਼ਪੁਰ 'ਚ ਨਾਮਜ਼ਦਗੀ ਦਾਖਲ ਕਰਵਾਉਣ ਦੇ ਸਮੇਂ ਆਜ਼ਾਦ ਉਮੀਦਵਾਰ ਵਿਸ਼ਵਦੀਪ ਸਿੰਘ ਫਾਜ਼ਿਲਕਾ ਦਾ ਉਸ ਸਮੇਂ ਤਕਰਾਰ ਹੋ ਗਈ ਪੁਲਿਸ ਦੇ ਨਾਲ, ਜਦੋਂ ਦੂਜੀਆਂ ਸਿਆਸੀ ਪਾਰਟੀਆਂ ਵਾਂਗ ਉਹ ਆਪਣੇ ਸਮਰਥਕਾਂ ਨੂੰ ਲੈ ਕੇ ਡੀਸੀ ਦਫ਼ਤਰ ਫਿਰੋਜ਼ਪੁਰ ਦੇ ਅੰਦਰ ਪਹੁੰਚ ਜਾਂਦੇ ਨੇ। ਆਪਣੇ ਪਿਤਾ ਦੇ ਨਾਮਜ਼ਦਗੀ ਪੱਤਰ ਦਾਖਲ ਕਰਵਾਉਣੇ ਹੁੰਦੇ ਨੇ। ਦੱਸ ਦਈਏ ਕਿ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੇ ਬਾਹਰ ਖੜੇ ਪੁਲਿਸ ਅਧਿਕਾਰੀਆਂ ਵੱਲੋਂ ਆਜ਼ਾਦ ਉਮੀਦਵਾਰ ਨੂੰ ਆਪਣੇ ਨਾਲ ਚਾਰ ਸਮਰਥਕ ਅੰਦਰ ਲੈ ਕੇ ਜਾਣ ਦੇ ਲਈ ਕਿਹਾ, ਤਾਂ ਉਸ ਤੋਂ ਬਾਅਦ ਇਹ ਆਜ਼ਾਦ ਉਮੀਦਵਾਰ ਜੋ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਆਇਆ ਸੀ, ਭੜਕ ਜਾਂਦਾ ਹੈ, ਪੁਲਿਸ ਅਧਿਕਾਰੀਆਂ ਦੇ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੰਦਾ ਹੈ, ਜਿਸ ਤੋਂ ਬਾਅਦ ਉਹ ਆਖਦਾ ਹੈ ਕਿ ਦੂਜੀਆਂ ਸਿਆਸੀ ਪਾਰਟੀਆਂ ਦੇ ਉਮੀਦਵਾਰ ਵੀ ਆਪਣੇ ਨਾਲ ਸਮਰਥਕ ਗੱਡੀਆਂ ਭਰ ਭਰ ਕੇ ਨਾਲ ਲੈ ਕੇ ਆਉਂਦੇ ਨੇ। ਉਹਨਾਂ ਦੀ ਵਾਰੀ ਪੁਲਿਸ ਉਹਨਾਂ ਨੂੰ ਕੁਝ ਨਹੀਂ ਕਹਿੰਦੀ, ਉਹਨਾਂ ਦੀ ਵਾਰੀ ਉਹਨਾਂ ਨੂੰ ਰੋਕਿਆ ਨਹੀਂ ਜਾ ਰਿਹਾ, ਮੈਨੂੰ ਕਿਉਂ ਰੋਕਿਆ ਜਾ ਰਿਹਾ ਹੈ? ਆਖਿਰਕਾਰ ਕਿਸ ਤਰ੍ਹਾਂ ਬਹਿਸ ਸ਼ੁਰੂ ਹੁੰਦੀ ਹੈ ਤੇ ਕਿਸ ਮੋੜ ਤੇ ਆਣ ਪੁੱਜਦੀ ਹੈ, ਆਓ ਸੁਣਦੇ ਹਾਂ।
ਤੁਹਾਡੇ ਬੰਦੇ ਕਹਿ ਰਹੇ।
ਕਿਵੇਂ?
ਤੁਹਾਡੇ ਬੰਦੇ ਕਹਿ ਰਹੇ ਚਾਰ ਬੰਦੇ।
ਦੂਜਿਆਂ ਦੀਆਂ ਗੱਡੀਆਂ
ਇੱਕ ਕੈਂਡੀਡੇਟ ਦੇ ਨਾਲ ਚਾਰ ਬੰਦੇ ਅਲਾਊਡ ਆ, ਤਿੰਨ ਗੱਡੀ ਅੰਦਰ ਜਾ ਸਕਦੀ, ਉਹ ਚ ਭਾਵੇਂ ਇੱਕ ਗੱਡੀ 'ਚ 10 ਬੰਦੇ ਬਹਿ ਜਾਣ। This is rule ਜੋ ਸਾਨੂੰ ਡੀਸੀ ਸਾਹਿਬ ਨੂੰ ਦੱਸਿਆ ਗਿਆ। ਤਿੰਨ ਗੱਡੀਆਂ, ਉਹਨਾਂ 'ਚ ਇੱਕ ਗੱਡੀ ਜਿੰਨੇ ਮਰਜ਼ੀ ਬੰਦੇ ਬਹਿ ਜਾਣ ਤੇ ਇੱਕ ਟੋਟਲ ਪੰਜ ਬੰਦੇ ਜਾ ਸਕਦੇ।
ਸਾਡੇ ਨਾਲ ਤਾਂ
ਇਹ ਜੇ ਇਹਨਾਂ ਨੇ ਗੱਡੀਆਂ ਲਿਆਣੀਆਂ, ਤਿੰਨ ਗੱਡੀਆਂ ਲੈ ਜਾਣ।
ਜਾਓ ਵੀ ਆਪਣੀ ਸਾਡੀਆਂ ਗੱਡੀਆਂ ਤੋਂ।
ਗਏ ਆ ਗੱਡੀਆਂ 'ਚ।
ਮੈਂ ਇਸ ਨਾਲ ਬਸ ਮੈਂ ਤੁਹਾਨੂੰ ਦੱਸੀ ਨਾ ਵੀ ਇੱਕ ਗੱਡੀ ਬੰਦੇ ਭਾਵੇਂ ਵੱਧ ਬਹਿ ਜਾਣ, ਜੇ ਪੈਦਲ ਜਾਣਾ।
ਨਹੀਂ, ਨਹੀਂ, ਡੀਐਸਪੀ ਸਾਹਿਬ, ਇੱਕ ਮਿੰਟ। ਡੀਐਸਪੀ ਸਾਹਿਬ, ਡੀਐਸਪੀ ਸਾਹਿਬ, ਸਰਦਾਰ ਸਾਹਿਬ, ਇੱਕ ਮਿੰਟ। ਅਸਲ ਦੇ ਵਿੱਚ ਹਾਂਜੀ, ਹਾਂਜੀ।
ਯਾਰ ਤੁਸੀਂ ਕੈਂਡੀਡੇਟ ਹੋ? ਤੁਸੀਂ ਪੈਦਲ ਜਾਣਾ?
ਪੈਦਲ ਜਾਣਾ, ਸਾਨੂੰ 10 ਬੰਦੇ ਦੇ ਦਿਓ।
ਨਹੀਂ, ਤੁਸੀਂ ਗੱਡੀ ਲੈ ਆਓ।
ਗੱਡੀ ਲੈ ਆਉਂਦੇ ਆ, ਪਰ ਇਹਨਾਂ ਦੇ ਕਾਫਲਿਆਂ ਦੇ ਵਿੱਚ ਸਾਡੀਆਂ ਗੱਡੀਆਂ ਹੀ ਨਹੀਂ ਆ ਰਹੀਆਂ, ਗੱਡੀਆਂ ਬੜੀਆਂ ਇਹਨਾਂ ਦੀਆਂ।
ਗੱਡੀ ਲਿਆਓ ਨਾ ਤੇ ਰੋਡ ਖਾਲੀ।
ਗੱਡੀ ਕਿੱਥੇ, ਰੋਡ ਖਾਲੀ ਆ ਜੀ?
ਆਹ ਰੋਡ
ਇਹਨਾਂ ਦੀਆਂ ਗੱਡੀਆਂ ਆ ਨਹੀਂ ਦਿੱਤੀਆਂ ਜਾ ਰਹੀਆਂ।
ਆਹ ਰੋਡ
ਸੱਤਾ ਪਾਰਟੀ ਦੀਆਂ ਗੱਡੀਆਂ ਆ ਰਹੀਆਂ, ਉਹਨਾਂ ਦੇ ਬੰਦੇ ਬਾਹਰ ਚਲੇ ਗਏ।
ਖਾਲੀ ਦਾ ਰੋਡ।
ਕਿੱਥੇ ਖਾਲੀ? ਇੱਥੇ ਖਾਲੀ।
ਪਹਿਲਾਂ ਮੇਰੀ ਗੱਲ ਸੁਣੋ, ਸ਼ੇਰ ਸਿੰਘ ਘੁਬਾਇਆ, ਉਹ ਗੱਡੀਆਂ ਤੇ ਆਏ।
ਅੱਛਾ ਜੀ।
ਤਿੰਨ ਗੱਡੀਆਂ ਉਹਨਾਂ ਨੇ ਸਵੇਰੇ ਭਰ ਕੇ ਗਏ ਸਾਰੇ ਕੈਂਡੀਡੇਟ ਗੱਡੀਆਂ ਤੇ ਗਏ।
ਜੀ। ਪਰ ਸਾਨੂੰ ਤਾਂ ਗੱਡੀ
ਜੇ ਬੰਦੇ ਕੋਲ ਗੱਡੀ ਇੱਕ ਆ ਤਾਂ ਗੱਡੀਆਂ ਨਹੀਂ ਤਾਂ ਪੈਦਲ ਜਾ ਸਕਦਾ।
ਤੁਸੀਂ ਗੱਡੀ ਤੇ ਜਾ
ਹੈ ਹੀ ਨਹੀਂ ਸਾਡੇ ਕੋਲ, ਮੋਟਰਸਾਈਕਲਾਂ ਤੇ ਆਏ।
ਫਿਰ ਇੱਕ ਦੇ ਨਾਲ ਚਾਰ ਬੰਦੇ, ਪੈਦਲ ਚਾਰ।
ਫਿਰ ਸਾਨੂੰ ਇੱਥੇ ਸਰਕਾਰੀ ਗੱਡੀਆਂ ਦੇ
ਜਿਹੜੇ ਬੰਦੇ ਕੋਲ ਗੱਡੀਆਂ ਨਹੀਂ ਹੈ, ਉਹ ਨੋਮੀਨੇਸ਼ਨ।
ਮੈਂ ਨਹੀਂ ਬਹਿਸਣਾ ਚਾਹੁੰਦਾ ਤੁਹਾਡੇ ਨਾਲ, ਡੀਸੀ ਸਾਹਿਬ ਅੰਦਰ ਬੈਠੇ, ਉਹਨਾਂ ਨਾਲ ਗੱਲ ਕਰ ਲਓ। ਜੇ ਕਹਿਣਗੇ ਵੀ ਮੈਂ ਗਲਤ ਗੱਲ ਕਰ ਰਿਹਾ,
ਆਹ ਵੇਖ ਲਓ, ਮੇਰੇ ਨਾਲ ਇੱਥੇ ਧੱਕਾ ਹੋ ਗਿਆ, ਹੋਰ ਤਾਂ ਧੱਕਾ ਹੋਣਾ।
ਤੁਸੀਂ ਚਾਰ ਜਣੇ ਜਾਓ ਆਪਦੇ ਨਾਲ, ਪੰਜ ਬੰਦੇ।
ਉਹ ਤਾਂ ਮਹਾਰਾਜ ਜਾਵਾਂਗੇ, ਹੁਣ ਕੱਲ ਨੂੰ ਮੇਰਾ ਗਵਾਹ ਕੌਣ?
ਵਿਸ਼ਵ ਅੰਦਰ ਆਮ ਆਦਮੀ ਪਾਰਟੀ ਦੀ ਗੱਡੀ, ਪੂਰੇ ਐਮਐਲਏ ਦੇ ਲੀਡਰ ਸਾਰੇ ਅੰਦਰ ਲਗਾਏ ਆ।
8 ਐਮਐਲਏ
ਐਮਐਲਏ ਵੀ 7-8 ਗਏ ਅੰਦਰ।
ਉਹ ਬੰਦੇ ਅਸੀਂ ਗਧੇ ਆ ਜੀ, ਉਹ ਕੈਂਡੀਡੇਟ, ਅਸੀਂ ਕੈਂਡੀਡੇਟ ਹੈ ਨਹੀਂ। ਆਜ਼ਾਦਾਂ ਨਾਲ ਮੈਂ ਧੰਨਵਾਦ ਕਰਦਾ ਜਿਹੜੇ ਪੱਤਰਕਾਰ ਖੜੇ ਇੱਥੇ। ਆਜ਼ਾਦਾਂ ਨਾਲ ਤਾਂ ਨਾ ਤਾਂ ਕੋਈ ਪੱਤਰਕਾਰ ਖੜਦਾ, ਨਾ ਪ੍ਰਸ਼ਾਸਨ ਖੜਦਾ। ਹੁਣ ਬਹੁਤ ਬੱਲੇ, ਕਿਆ ਹਾਲ ਚਾਲ ਹੈ?
ਮੈਂ ਤੈਨੂੰ ਸਪੈਸ਼ਲ ਲੈਣ ਆਇਆ।
ਆ ਸਾਨੂੰ ਫਿਰ ਐਸਐਚਓ ਸਾਹਿਬ ਸਾਡੇ 10 ਬੰਦੇ ਮੈਂ ਭੇਜ ਭੇਜ ਆ ਜਾਓ ਜੀ, ਆ ਜਾਓ, ਬੜੀ ਮਿਹਰਬਾਨੀ, ਆ ਜਾਓ। ਤੁਹਾਡੇ ਸਹਿਯੋਗ ਨਾਲ ਅੰਦਰ ਗਏ ਆ, ਤੁਹਾਡੇ ਸਹਿਯੋਗ।
ਹੁਣ ਕਿੱਥੋਂ ਪਰਮਿਸ਼ਨ ਮਿਲ ਗਈ ਜੀ?
ਹੁਣ ਐਡੀ ਸ਼ਾਨ ਕਿੱਥੋਂ ਮਿਲ ਗਈ ਜੀ? ਡੀਸੀ ਸਾਹਿਬ ਦੇ ਹੁਕਮ ਹੁਕਮ ਮਿਲ ਦੇਖੋ, ਕੋਈ ਨਹੀਂ, ਸਾਰਿਆਂ ਨੂੰ ਉਹ ਲੋਕਤੰਤਰ ਹੈ, ਸਾਰਿਆਂ ਨੂੰ ਬਰਾਬਰ ਦਾ ਮੌਕਾ ਦਿੱਤਾ ਜਾਏ।
ਉਹਨੇ ਕਹਿੰਦੇ ਚਾਰ ਜਾਓ ਹੁਣ।
ਆ ਜਾਓ, ਆ ਜਾਓ।
ਸੱਤਾਧਰ ਪਾਰਟੀ ਦੇ 50 ਬੰਦੇ ਗਏ।
ਫਿਰੋਜ਼ਪੁਰ ਤੋਂ ਹਰਜੀਤ ਲਾਹੌਰੀਆ ਦੀ ਰਿਪੋਰਟ।